ਦੋਸਤੋ, ਸਤਿ ਸ੍ਰੀ ਅਕਾਲ, ਆਦਾਬ। ਮੈਂ ਤੁਹਾਡਾ ਆਪਣਾ Karamjit. ਸੋ ਤੁਹਾਡਾ ਸਾਰਿਆਂ ਦਾ ਮੇਰੇ YouTube channel ਯਾਨੀ ਚੁਰਾਸੀ Karamjit ਉੱਪਰ ਸਵਾਗਤ ਹੈ। ਸੋ ਅੱਜ ਤੁਹਾਡੀ ਖਿਦਮਤ ਦੇ ਵਿੱਚ ਪੇਸ਼ ਕਰਨ ਜਾ ਰਿਹਾ ਹਾਂ ਜਸਵਿੰਦਰ ਸਿੰਘ ਦੀ ਬਹੁਤ ਚਰਚਿਤ ਕਹਾਣੀ ਬੇਰ ਵਰਗਾ ਫਲ। ਦੋ ਵਿਹੜਿਆਂ ਵਿੱਚ ਵੰਡਿਆ ਇਹ ਘਰ ਇਸ ਪਿੰਡ ਦਾ ਹੀ ਨਹੀਂ, ਕਦੇ ਪੂਰੇ ਇਲਾਕੇ ਦਾ ਸਤਿਕਾਰਿਆ ਘਰ ਰਿਹਾ ਏ। ਕਾਮਰੇਡ ਕਰਮ ਸਿੰਘ ਨੇ ਬਾਹਰੋਂ ਉੱਜੜ ਕੇ ਆ ਇਸ ਉੱਜੜੇ ਘਰ ਨੂੰ ਇਉਂ ਕਰੀਨੇ ਨਾਲ ਬਣਾਇਆ ਸਵਾਰਿਆ ਸੀ ਕਿ ਸਭ ਲੰਘਦੇ ਵੜਦੇ ਦੀਆਂ ਨਜ਼ਰਾਂ ਰੁਕ ਜਾਂਦੀਆਂ। ਕਰਮ ਸਿੰਘ ਦੀ ਲੋਕ ਸੇਵਾ ਅਤੇ ਮੁਸ਼ੱਕਤਾਂ ਭਰੇ ਕਿਸਾਨੀ ਜੀਵਨ ਨੇ ਇਸ ਘਰ ਨੂੰ ਪੈਸੇ ਭਾਵੇਂ ਘੱਟ, ਪਰ ਲੋਕਮਨ ਵਿੱਚ ਡੂੰਘੇ ਸਤਿਕਾਰ ਨਾਲ ਮਾਲਾਮਾਲ ਕੀਤਾ ਸੀ। ਹੁਣ ਜਿਉਂ ਲੱਕੜ ਦੀ ਗੇਲੀ ਨੂੰ ਅੱਧ ਵਿਚਕਾਰੋਂ ਚੀਰ ਸੁੱਟਿਆ ਗਿਆ ਹੋਵੇ। ਐਨ ਵਿਚਕਾਰ ਖੜ੍ਹੀ ਮੋਢੇ-ਮੋਢੇ ਉੱਚੀ ਕੰਧ ਸਭ ਚੁਗਲੀਆਂ ਕਰ ਜਾਂਦੀ ਏ। ਕਦੇ ਇਹਨਾਂ ਦੋ ਵਿਹੜਿਆਂ ਦੇ ਇੱਕ ਘਰ ਹੋਣ ਦੀਆਂ। ਪੱਕੀਆਂ ਪੌੜੀਆਂ ਅਜੇ ਵੀ ਵੱਡੇ ਪੁੱਤਰ ਹਰਬੰਸ ਸਿੰਘ ਦੇ ਵਿਹੜੇ ਵਿੱਚ ਹੀ ਨੇ, ਉਤਾਂਹ ਵੱਲ ਜਾਣ ਲਈ। ਹਰਬੰਸ ਸਿੰਘ ਦਾ ਘਰ ਚੜ੍ਹਦੇ ਪਾਸੇ ਹੈ ਅਤੇ ਛੋਟੇ ਕੁਲਵੰਤ ਸਿੰਘ ਫੌਜੀ, ਜਿਸ ਨੂੰ ਚਿਰੋਕਣਾ ਅਗਲੇ ਜਹਾਨ ਤੋਰ ਦਿੱਤਾ ਗਿਆ ਏ, ਦਾ ਟੱਬਰ ਲਹਿੰਦੇ ਬੰਨੇ ਰਹਿੰਦਾ ਏ। ਉਂਝ ਕੰਧ ਵਿੱਚ ਤਿੰਨ ਕੁ ਫੁੱਟ ਦਾ ਲਾਂਘਾ ਏ, ਜੋ ਆਏ ਗਏ ਪ੍ਰਾਹੁਣੇ ਜਾਂ ਘਰ ਦੇ ਜੀਆਂ ਦਾ ਵੇਲੇ ਕੁਵੇਲੇ ਡੰਗ ਸਾਰਦਾ ਏ। ਅੱਜ ਕੱਲ੍ਹ ਤਾਂ ਇਹ ਲਾਂਘਾ ਵੀ ਸੁੰਨ-ਮਸੁੰਨਾ ਰਹਿੰਦਾ ਏ, ਕੋਈ ਜੀਅ ਘੱਟ ਵੱਧ ਹੀ ਇਹਨੂੰ ਪਾਰ ਕਰਦਾ ਏ। ਸੁੰਨੇ ਹੋਣ ਦੀ ਵਜ੍ਹਾ ਇਸ ਘਰ 'ਤੇ ਬਣੀ ਨਵੀਂ ਬਿਪਤਾ ਸੀ। ਇਸ ਘਰ ਦੀ ਬਜ਼ੁਰਗ ਔਰਤ ਭਗਵਾਨ ਕੌਰ, ਹਰਬੰਸ ਸਿੰਘ ਹੋਰਾਂ ਦੀ ਮਾਂ, ਫੌਜਣ ਵੱਲੋਂ ਉੱਠ ਹਰਬੰਸ ਸਿੰਘ ਦੇ ਘਰ ਆ ਬੈਠੀ ਸੀ, ਬਿਨਾਂ ਕਿਸੇ ਰੋਸੇ ਗੁੱਸੇ ਲੜਾਈ ਝਗੜੇ ਦੇ। ਉਹ ਮਾਘ ਦੀ ਸੰਗਰਾਂਦ ਵਾਲੇ ਦਿਨ ਵੱਡੀ ਨੂੰਹ ਮੁਖਤਾਰ ਕੌਰ ਨਾਲ ਗੁਰਦੁਆਰੇ ਗਈ, ਫੌਜਣ ਵੱਲ ਨਹੀਂ ਸੀ ਪਰਤੀ। ਬੀਬੀ ਦੀ ਇਹ ਬਦਲੀ ਦੋਹਾਂ ਟੱਬਰਾਂ ਦੀ ਵੱਡੀ ਪਰੇਸ਼ਾਨੀ ਬਣੀ ਹੋਈ ਸੀ। ਭਗਵਾਨ ਕੌਰ ਸੱਤਰ ਤੋਂ ਉੱਪਰ ਦੀ ਵਿਧਵਾ ਏ। ਜਦੋਂ ਦੋਹੇਂ ਪੁੱਤਰ ਬਾਰਾਂ ਕੁ ਸਾਲ ਪਹਿਲਾਂ ਅੱਡੋ ਅੱਡ ਹੋਏ ਸਨ ਤਾਂ ਕਰਮ ਸਿੰਘ ਅਤੇ ਭਗਵਾਨ ਕੌਰ ਨਿੱਕੇ ਫੌਜੀ ਨਾਲ ਹੋ ਗਏ ਸਨ। ਵੱਡੇ ਨੇ ਅੱਡ ਹੋਣ ਲਈ ਕੁਪੱਤ ਹੀ ਇੰਨੀ ਕੀਤੀ ਸੀ ਕਿ ਮਾਂ-ਬਾਪ ਸਲੱਗ ਪੁੱਤ ਫੌਜੀ ਦੇ ਸੁਲੱਖਣੇ ਵਿਹੜੇ ਜਾ ਬੈਠੇ ਸਨ ਤੇ ਹੁਣ ਅਚਾਨਕ ਬਜ਼ੁਰਗ ਭਗਵਾਨ ਕੌਰ ਨੂੰ ਹੁਣ ਸਭ ਨੂੰਹ ਪੁੱਤ, ਧੀਆਂ ਜਵਾਈ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਲਾਡ ਪਿਆਰ ਨਾਲ ਬੀਬੀ ਸੱਦਦੇ ਨੇ।
ਜਿਵੇਂ ਇਹੀ ਉਸਦਾ ਨਾਂ ਹੋਵੇ। ਲੰਮੇ ਮੁਸ਼ੱਕਤੀ ਸਫ਼ਰ ਨੇ ਬੀਬੀ ਦਾ ਮੜਾਂਗਾ ਜ਼ਰਾ ਕੁ ਸੱਜੇ ਨੂੰ ਟੇਢਾ ਕਰ ਦਿੱਤਾ ਏ। ਵਾਰ-ਵਾਰ ਹਾਦਸਾ-ਗ੍ਰਸਤ ਹੋਈ ਸਰਕਾਰੀ ਬੱਸ ਵਾਂਗ ਉਹ ਟੇਢਾ-ਟੇਢਾ ਤੁਰਦੀ ਏ ਤੇ ਹੁਣ ਤਾਂ ਊਂ ਵੀ ਗੋਡਿਆਂ ਦੀ ਪੀੜ ਕਰਕੇ ਜ਼ਰਾ ਲੰਗੜਾ ਕੇ, ਪੈਰ ਖਿੱਚ ਕੇ, ਲੱਤ ਵਲਾ ਕੇ ਹੀ ਚੱਲਦੀ ਏ। ਧੁੱਪਾਂ ਭੰਨਿਆ ਉਸਦਾ ਵਾਹਵਾ ਸਾਂਵਲਾ ਚਿਹਰਾ ਕੁਝ ਝੁਰੜੀਆਂ ਨੇ ਮੱਲ ਰੱਖਿਆ ਏ ਤੇ ਰਹਿੰਦਾ ਨਿੱਤ ਘਟਦੀ ਨਿਗਾਹ ਕਰਕੇ ਮੋਟੇ ਸ਼ੀਸ਼ਿਆਂ ਵਾਲੀਆਂ ਐਨਕਾਂ ਨੇ। ਵੱਡਿਆਂ ਦੇ ਵਿਹੜੇ ਇਹਨੀਂ ਦਿਨੀਂ ਭੇਦਪੂਰਨ ਚੁੱਪ ਵਾਲਾ ਮਾਹੌਲ ਸੀ। ਚਿਹਰਿਆਂ ਦੀ ਰੌਣਕ ਤੇ ਲੁਕਵੀਂ ਭੱਜ-ਦੌੜ ਤਾਂ ਕਿਤੇ ਸੁਖਾਵੀਂ ਚਾਵਾਂ ਲੱਦੀ ਉਮੀਦ ਦੀ ਕਨਸੋ ਪਾਉਂਦੀ ਸੀ, ਪਰ ਇਹ ਸਭ ਕੁਝ ਇੰਨਾ ਰਹੱਸਪੂਰਨ ਸੀ ਕਿ ਦੂਸਰੇ ਕਿਸੇ ਦੇ ਗੇੜ ਵਿੱਚ ਕੁਝ ਨਹੀਂ ਸੀ ਆਉਂਦਾ। ਉਹ ਵੀ ਕਿਸੇ ਨਾਲ ਕੋਈ ਬੋਲ ਸਾਂਝਾ ਨਹੀਂ ਸੀ ਕਰ ਰਹੇ। ਉਂਜ ਆਂਢੀ-ਗੁਆਂਢੀ ਕੰਨ ਖੜ੍ਹੇ ਕਰ-ਕਰ ਸੂਹਾਂ ਜ਼ਰੂਰ ਲੈਂਦੇ, ਕਲਪਨਾ ਦੇ ਘੋੜੇ ਭਜਾਉਂਦੇ। ਆਂਢੀ-ਗੁਆਂਢੀ ਇਸ ਵਿਹੜੇ ਦੀ ਭੇਦਪੂਰਨ ਭੱਜ-ਦੌੜ ਤੋਂ ਹੈਰਾਨ ਸਨ ਅਤੇ ਵੱਡੇ ਚੁੱਪ-ਚਪੀਤੇ ਬੀਬੀ ਦੇ ਆ ਟਿਕਣ 'ਤੇ ਪਸ਼ੇਮਾਨ। "ਤੈਂ ਈ ਹਾਮੀ ਓਟਤੀ, ਊਈਂ ਨਵਾਂ ਟੰਟਾ ਖੜ੍ਹਾ ਕਰ ਮਾਰਿਆ। ਅੱਗੋਂ ਦਿਨ ਤਾਂ।" ਹਰਬੰਸ ਸਿੰਘ ਨੇ ਮਨ ਦੇ ਸਾਰੇ ਖੂੰਜੇ ਹੂੰਝ-ਹੰਘਾਲ ਕੋਈ ਸਿਰਾ ਹੱਥ ਨਾ ਆਉਣ 'ਤੇ ਆਪਣੀ ਘਰਵਾਲੀ ਨੂੰ ਸਹਿੰਦਾ-ਸਹਿੰਦਾ ਘੂਰਿਆ। "ਮੈਂ ਹਾਮੀ ਓਟਤੀ? ਮੈਂ? ਮੈਨੂੰ ਏਨੀ ਕੱਚੀ ਜਾਣਦੇ ਓ? ਇਹ ਤਾਂ ਓਸ ਰੰਡੀ ਦੀ ਡੂੰਘੀ ਚਾਲ ਐ ਭੇਦ ਕੱਢਣ ਦੀ। ਇਹ ਫੌਜਣ ਓਨੀ ਉੱਤੇ ਨੀ ਜਿੰਨੀ ਜ਼ਮੀਨ 'ਚ ਆ। ਮੈਂ ਭੁੱਲੀ ਆਂ?" ਮੁਖ਼ਤਾਰ ਕੌਰ ਭੜਕ ਉੱਠੀ। ਦੋਹੇਂ ਜੀਅ ਸਭ ਉਚਾਣਾ-ਨਿਵਾਣਾ ਹੇਲ-ਮੇਲ ਨਾਲ ਨਿਭਦੇ ਆਏ ਸਨ। ਮੁਖ਼ਤਾਰ ਕੌਰ ਨੇ ਤਾਂ ਉਦੋਂ ਵੀ ਧੂੰਆਂ ਬਾਹਰ ਨਹੀਂ ਸੀ ਕੱਢਿਆ, ਜਦੋਂ ਹਰਬੰਸ ਸਿੰਘ ਨੇ ਗੋਹਾ-ਕੂੜਾ ਕਰਦੀ ਦੀਪੋ ਦੀ ਜੁਆਨ ਕੁਆਰੀ ਧੀ ਰੱਜੀ ਨੂੰ ਹਮਲ ਠਹਿਰਾ ਦਿੱਤਾ ਸੀ। ਉਸ ਨੇ ਘਰ ਦੀ ਇੱਜ਼ਤ ਨੂੰ ਬਲਦੇ ਸੀਨੇ 'ਚ ਸਾਂਭ ਸਭ ਬੰਦੋਬਸਤ ਆਪਣੀ ਦੇਖ-ਰੇਖ 'ਚ ਕਰਵਾਇਆ ਸੀ, ਮੋਟਾ ਲੈਣ-ਦੇਣ। ਮੁਖ਼ਤਾਰ ਕੌਰ ਅਨਪੜ੍ਹ ਜ਼ਰੂਰ ਸੀ, ਪਰ ਗ੍ਰਹਿਸਥੀ ਵਿੱਚ, ਲਾਭ-ਹਾਣ ਵਿੱਚ, ਕਾਰ-ਵਿਹਾਰ ਵਿੱਚ, ਦੁਨੀਆਂਦਾਰੀ ਵਿੱਚ ਪੁੱਜ ਕੇ ਤਾਕ। ਜੇ ਆਪਣੀਆਂ ਜਵਾਨ ਹੋ ਰਹੀਆਂ ਧੀਆਂ ਵਰ੍ਹਨੀਆਂ-ਵਿਆਹੁਣੀਆਂ ਨੇ, ਨੱਕ-ਨਮੂਜ਼ ਰੱਖਣਾ ਏ ਤਾਂ ਏਨੀ ਨਿੱਕੀ ਜਿਹੀ ਗੱਲ ਪਿੱਛੇ ਬਖੇੜਾ ਕਾਹਦਾ? ਤੇ ਉਸ ਚਾਰੇ ਧੀਆਂ ਵਾਹ ਲੱਗਦੇ, ਖਾਂਦੇ-ਪੀਂਦੇ ਘਰੀਂ ਵਿਆਹੀਆਂ। ਵੱਡੀਆਂ ਤਿੰਨੇ ਚੰਗੇ ਜ਼ਿਮੀਂਦਾਰ ਘਰੀਂ। ਜਦੋਂ ਵੀ ਚੱਜ ਦਾ ਸਾਕ ਮਿਲਿਆ, ਪੜ੍ਹਦੀ ਹਟਾਈ ਤੇ ਵਿਆਹ ਦਿੱਤੀ। ਸਭ ਤੋਂ ਛੋਟੀ ਪਰਮਜੀਤ ਉਦੋਂ ਮਾਰੂਤੀ ਵਰਕਸ਼ਾਪ ਲੱਗੇ, ਪਰ ਬਾਹਰ ਜਾਣ ਲਈ ਕਾਹਲੇ ਦਸ ਪਾਸ ਮਕੈਨਿਕ ਨਾਲ ਬੀ. ਏ. ਕਰਕੇ ਬੀ. ਐਡ ਕਰਦੀ ਵਿਆਹ ਦਿੱਤੀ। ਵਿਆਹ ਕਰਵਾਉਣ ਪਿੱਛੋਂ ਕਾਗਜ਼ੀ ਕੁਆਰਾ ਬਣ ਚਰਨ ਸਿੰਘ ਮਾਂ-ਬਾਪ ਸਮੇਂ ਵੱਡੀ ਭੈਣ 'ਤੇ ਨਿਰਭਰ ਹੋਣ ਦੇ ਕਾਗਜ਼ੀਂ ਕੈਨੇਡਾ ਜਾ ਵੜਿਆ।
ਬੀਬੀ ਤੇ ਵੱਡੇ ਦੋਵੇਂ ਮਨੋ-ਮਨੀਂ ਬੜੇ ਔਖੇ ਸਨ ਕਿ ਉਸ ਨੇ ਉਦੋਂ ਬਾਤ ਨਾ ਪੁੱਛੀ ਜਦੋਂ ਉਹਨਾਂ ਨੂੰ ਲੋੜ ਸੀ ਤੇ ਹੁਣ ਧੱਕੇ ਦੀ ਪ੍ਰਾਹੁਣੀ ਬਣੀ ਬੈਠੀ ਸੀ। ਜਵਾਨ ਧੀਆਂ ਵਿਹੜੇ ਬੈਠੀਆਂ ਵੇਖ ਮੁਖ਼ਤਾਰ ਕੌਰ ਦਹਿਲ ਜਾਂਦੀ। ਉਸ ਬੀਬੀ ਦੇ ਲੱਖ ਤਰਲੇ ਕੀਤੇ, ਵੱਡੇ ਲਿਫਦੇ ਵੀ ਰਹੇ, ਪਰ ਬੀਬੀ ਅਟੰਕ ਫੌਜੀ ਦੇ ਘਰ ਬੈਠੀ ਰਹੀ, ਮੰਨੀ ਨਾ। ਪਰ ਹੁਣ ਪਰਮਜੀਤ ਦੇ ਪਤੀ ਚਰਨ ਸਿੰਘ ਦੇ ਕੈਨੇਡਾ ਜਾਣ ਨਾਲ ਹੀ ਵੱਡਿਆਂ ਦੇ ਘਰ ਦਾ ਰੰਗ-ਢੰਗ ਮੂਲੋਂ ਬਦਲ ਗਿਆ ਸੀ। ਉਹ ਉੱਠਦੇ ਬੈਠਦੇ, ਬਾਹਰਲੀਆਂ ਗੱਲਾਂ ਕਰਦੇ, ਜਿਵੇਂ ਕੋਈ ਬਾਹਰਲੀ ਵਾ ਉਹਨਾਂ ਦੇ ਵਿਹੜੇ ਆਣ ਵੜੀ ਹੋਵੇ। ਹੁੱਬ-ਹੁੱਬ ਚਰਨ ਸਿੰਘ ਦੀ ਸਿਆਣਪ ਦੀਆਂ ਸਿਫ਼ਤਾਂ ਕਰਦੇ। ਚਾਵਾਂ ਨਾਲ ਉਸ ਦੇ ਰਿਸ਼ਤੇਦਾਰਾਂ ਨੂੰ ਅੱਗੇ ਹੋ-ਹੋ ਮਿਲਦੇ। ਸਵਾ ਕੁ ਸਾਲ ਪਿੱਛੋਂ ਚਰਨ ਸਿੰਘ ਕੈਨੇਡਾ ਤੋਂ ਪੰਮੀ ਨੂੰ ਲੈਣ ਮੁੜਿਆ ਤਾਂ ਉਸ ਦੇ ਆਉਣ ਤੋਂ ਪਹਿਲਾਂ ਹੀ ਵਿਆਹ ਤੋਂ ਵੱਧ ਤਿਆਰੀਆਂ ਹੋਈਆਂ ਪਈਆਂ ਸਨ। ਨਵੇਂ ਸੰਗਮਰਮਰੀ ਟਾਇਲਟ, ਬਾਥਰੂਮ ਉਸਾਰੇ ਗਏ। ਫਰਸ਼ ਪੱਟ-ਪੱਟ ਪਾਈਪਾਂ ਵਿਛਾ ਮੂੰਹ ਹੱਥ ਧੋਣ ਲਈ ਵਾਸ਼ ਬੇਸਿਨ ਫਿੱਟ ਕੀਤੇ ਗਏ। ਦਲਾਨਾਂ, ਬੈਠਕਾਂ, ਰਸੋਈ ਦੇ ਦਰਵਾਜ਼ਿਆਂ ਮੂਹਰੇ ਭੰਨ-ਘੜ ਕਰ ਜਾਲੀਦਾਰ ਦਰਵਾਜ਼ੇ ਅੜਾਏ ਗਏ। ਮਿਲ-ਮਿਲਾ ਲੰਬੀ ਲਾਈਨ ਖਿਚਾ ਫੋਨ ਲਗਵਾਇਆ ਗਿਆ। ਪੀ ਸੀ ਓ 'ਤੇ ਕਾਹਨੂੰ ਘਰ ਦੀਆਂ ਗੱਲਾਂ ਹੁੰਦੀਆਂ ਨੇ। ਉਂਜ ਵੀ ਭਵਿੱਖ ਜਵਾਈ ਦੀ ਖਾਤਰ ਮਿਹਰ 'ਤੇ ਮੁਨਹਸਰ ਸੀ। ਜਿੰਨੇ ਦਿਨ ਚਰਨ ਸਿੰਘ ਰਿਹਾ, ਸਾਰਾ ਟੱਬਰ ਤਾਬੇਦਾਰ ਰਿਹਾ, ਸੁੱਖਾਂ, ਸੇਵਾਵਾਂ, ਸਲੌਤਾਂ, ਖੁਸ਼ਾਮਦਾਂ ਸਮੇਤ। ਸਾਬੀ ਤਾਂ ਸਕੂਲ ਜਾਣਾ ਭੁੱਲ ਜੀਜਾ ਜੀ, ਜੀਜਾ ਜੀ ਜਪਦਾ ਨਾ ਥੱਕਦਾ। ਮੁਖ਼ਤਾਰ ਕੌਰ ਸ਼ਹਿਦ ਭਿੱਜੇ ਬੋਲੀਂ ਵਲੈਤੀ ਜਵਾਈ ਦੀ ਲਿਫ-ਲਿਫ ਸੇਵਾ ਕਰਦੀ, ਸੋਹਲੇ ਗਾਉਂਦੀ। ਹੋਰ ਤਾਂ ਹੋਰ ਜਵਾਈ ਦੀ ਸੱਸ ਦੀ ਸੱਸ ਵੀ ਆਪਣੀ ਬੁੱਢੀ ਉਮਰੇ ਬਿਮਾਰੀਆਂ ਮਾਰੇ ਜੁੱਸੇ ਨੂੰ ਧੂਹ-ਘੜੀਸ ਪੁੱਤ-ਜਵਾਈ ਦੀ ਖੁਸ਼ਾਮਦ ਦੇ ਹੀਲੇ ਕਰਦੀ ਰਹਿੰਦੀ। ਬੀਬੀ ਨੂੰ ਪੁੱਤ-ਜਵਾਈ ਦੇ ਬਾਹਰਲੇ ਕਿੱਸੇ-ਕਹਾਣੀਆਂ ਸੁਣਨ ਦਾ ਬਹੁਤ ਚਾਅ ਹੁੰਦਾ। ਉਹ ਕੈਨੇਡਾ ਦੀਆਂ ਪਰੀ-ਕਹਾਣੀਆਂ ਵਰਗੀਆਂ ਬਾਤਾਂ ਸੁਣਦੀ, ਅੰਦਰੋਂ ਝੂਮ ਉੱਠਦੀ। "ਮੰਮੀ, ਤੁਸੀਂ ਆਪ ਵੇਖਿਓ, ਕੈਨੇਡਾ ਦੀਆਂ ਸੜਕਾਂ ਉਹ ਬੰਬੀ ਤੱਕ ਚੌੜੀਆਂ।" ਉਹ ਜਲੌਅ ਭਰੇ ਮਾਣ ਨਾਲ ਨਿਆਈਂ 'ਚ ਲੱਗੀ ਫੌਜਣ ਦੀ ਬੰਬੀ ਵੱਲ ਇਸ਼ਾਰਾ ਕਰਦਾ। "ਕਾਰਾਂ ਈ ਕਾਰਾਂ, ਲਾਈਨਾਂ ਲੱਗੀਆਂ। ਨਾ ਭੀੜ-ਭੜੱਕੇ, ਨਾ ਜ਼ੋਰ-ਧੱਕਾ। ਕਾਨੂੰਨ ਦਾ ਰਾਜ ਐ, ਮਜਾਲ ਕੀ ਕੋਈ ਕੁਸਕੇ, ਚਾਹੇ ਪ੍ਰਧਾਨ ਮੰਤਰੀ ਦਾ ਪੁੱਤ ਕਿਉਂ ਨਾ ਹੋਵੇ।" ਸਾਲ ਸਵਾ ਸਾਲ 'ਚ ਚਰਨ ਸਿੰਘ ਕੈਨੇਡਾ ਦੇ ਸਵਰਗੀ ਝੂਟਿਆਂ ਨਾਲ ਕੀਲਿਆ ਗਿਆ। "ਊਂ ਕੰਮ ਤੁੰਨ ਕੇ ਲੈਂਦੇ ਆ ਗੋਰੇ, ਕੋਈ ਰਿਆਇਤ ਨਹੀਂ। ਐਥੇ ਵਾਂਗ ਨਹੀਂ ਵਿਹਲੀਆਂ ਤਾੜਾਂ। ਬੱਸ ਵੀਕਐਂਡ 'ਤੇ ਮਸਾਂ ਨੀਂਦ ਪੂਰੀ ਕਰੀਦੀ ਐ, ਬਾਕੀ ਤਾਂ ਚੱਲ ਸੋ ਚੱਲ।"
ਥੋੜ੍ਹਾ ਮਾੜਾ ਨਹੀਂ ਹੋ ਗਿਆ ਚਰਨ ਸਿਆਂ? ਬੀਬੀ ਹੇਸ ਜਤਾਉਣ ਦਾ ਮੌਕਾ ਸਾਂਭਦੀ। ਲੈ ਬੀਬੀ, ਕੱਲੇ ਬੰਦੇ ਨੂੰ ਭੱਜ ਦੌੜ ਕਿੰਨੀ ਹੁੰਦੀ ਐ। ਮੁਖਤਾਰ ਕੌਰ ਰਾਂਗਲੇ ਭਵਿੱਖ ਦੇ ਸੁਪਨੇ ਸਾਂਭਦਿਆਂ ਅਪਣੱਤ ਜਤਾਉਂਦੀ। ਕੋਈ ਦਖ਼ਲ ਨਹੀਂ ਦਿੰਦੇ ਕਿਸੇ ਦੇ, ਜੋ ਮਰਜ਼ੀ ਜਿੱਥੇ ਮਰਜ਼ੀ। ਇੱਥੇ ਹਰ ਕੋਈ ਦੂਜੇ ਦੇ ਕੰਮਾਂ 'ਚ ਟੰਗ ਅੜਾਈ ਰੱਖਦਾ। ਬੀਬੀ, ਸਭ ਦਵਾ ਦਾਰੂ ਫਰੀ, ਫੋਨ ਖੜਕਾਓ, ਘਰੋਂ ਆ ਕੇ ਐਂਬੂਲੈਂਸ ਲੈ ਜਾਂਦੀ ਐ। ਮਹੀਨੇ ਦੇ ਮਹੀਨੇ ਸਭ ਬੁੱਢਿਆਂ ਨੂੰ ਪੈਨਸ਼ਨ। ਕਿਉਂ ਹੈ ਨਾ ਮੌਜਾਂ ਬੀਬੀ? ਉਹ ਹੱਸਦਿਆਂ ਬੀਬੀ ਦੇ ਦੁਖਦੇ ਗੋਡੇ 'ਤੇ ਥਪਕੀ ਮਾਰਦਾ। ਘੁੱਟਦੀ ਕਸੀਸ ਵੱਟਦੀ ਬੀਬੀ ਗੋਡੇ ਨੂੰ ਸਹਿਲਾਉਣੋਂ ਝੱਕਦੀ ਰਹਿੰਦੀ। ਪਤਾ ਨਹੀਂ ਖੁਸ਼ੀ ਨਾਲ ਜਾਂ ਖ਼ੌਰੇ ਔਰ ਕਰਕੇ ਮੋਟੀਆਂ ਐਨਕਾਂ ਲਾ ਖੱਬੀ ਅੱਖ 'ਚੋਂ ਵਗਦੇ ਪਾਣੀ ਨੂੰ ਸੁਕਾਉਂਦੀ ਬੀਬੀ ਗਿਲਾ ਕਰਦੀ। ਇੱਥੇ ਟੁੱਟ ਪੈਣੇ ਡਾਕਟਰ ਫੀਸਾਂ ਨਾਲ ਨਹੀਂ ਰੱਜਦੇ। ਸਾਰਾ ਠੇਕਾ ਡਾਕਟਰਾਂ ਦੀਆਂ ਦਵਾਈਆਂ ਮੂੰਹ ਉੱਜੜ ਜਾਂਦਾ, ਧੱਕੇ ਮੁਫ਼ਤ ਦੇ। ਇਹ ਮੁਲਕ ਤਾਂ। ਉੱਥੇ ਤਾਂ ਨਾ ਧੂੜ ਨਾ ਧੂੰਆਂ, ਇੱਥੇ ਤਾਂ ਊਈਂ ਮੂੰਹ ਸਿਰ ਭਰੇ ਰਹਿੰਦੇ ਨੇ। ਚਰਨ ਸਿੰਘ ਸਾਰੇ ਟੱਬਰ ਮੂਹਰੇ ਤਲਿਸਮੀ ਸੰਸਾਰ ਦੇ ਸੁਪਨੇ ਬਖੇਰਦਾ ਰਹਿੰਦਾ। ਆਪਣੇ ਮੰਮੀ ਪਾਪੇ ਦੀ ਸੁਣਾ, ਜੀਅ ਲੱਗਾ? ਇੱਕ ਦਿਨ ਬੀਬੀ ਨੇ ਕਿਸੇ ਅੰਦਰਲੇ ਤੌਖ਼ਲੇ ਦੀ ਥਹੁ ਲੈਣੀ ਚਾਹੀ। ਲੈ ਅੱਠੋ ਅੱਠ ਐਸ਼ ਕਰਦੇ ਆ, ਸਿਹਤ ਬਣ ਗਈ ਮੰਮੀ ਦੀ ਬੀਫ ਛਕਦਿਆਂ। ਥੋੜ੍ਹੀ ਦਿਲ ਦੀ ਕਸਰ ਹੋ ਗਈ, ਪਰ ਅਗਲਿਆਂ ਝੱਟ ਅਪਰੇਸ਼ਨ ਕਰਤਾ, ਹੁਣ ਰਾਜ਼ੀ ਬਾਜ਼ੀ ਨੇ। ਊਂ ਵਿਹਲਾ ਕੋਈ ਨਹੀਂ ਬਹਿੰਦਾ। ਸ਼ਹਿਰੋਂ ਬਾਹਰ ਬਾਗ ਆ, ਉੱਥੇ ਕੰਮ 'ਤੇ ਜਾਂਦੇ ਆ। ਬੇਰ ਵਰਗਾ ਫਲ ਐ ਇੱਕ, ਉਹ ਤੋੜਦੇ ਨੇ, ਕੰਡੇ ਨਹੀਂ ਉਹਦੇ। ਲਾਲ ਸੁਰਖ ਮਿੱਠਾ, ਬੜਾ ਜ਼ਾਇਕੇਦਾਰ। ਬੱਸ ਤੋੜੀ ਜਾਂਦੇ ਆ ਟੋਕਰੀਆਂ ਭਰ ਭਰ, ਡਾਲੇ ਕਮਾਈ ਜਾਂਦੇ ਆ। ਐਸ਼ ਕਰਦੇ ਆ। ਬੇਰ? ਬੇਰ ਤੋੜਨਾ ਇਹ ਕਿਹੜਾ ਔਖਾ? ਬੀਬੀ ਸੋਚਣ ਲੱਗੀ, ਇੱਥੇ ਮਿਰਚਾਂ ਤੋੜਦਿਆਂ ਹੱਥ ਪੈਰ ਸਾੜ ਲਏ ਸਾਰੀ ਉਮਰ। ਜੇ ਕਿਤੇ ਹੱਥ ਮੂੰਹ ਨੂੰ ਲੱਗ ਜੇ ਭੁੱਲ ਭੁਲੇਖੇ ਤਾਂ ਸੜੂ ਸੜੂ ਈ। ਬੇਰ ਵਰਗਾ ਨਾਲ ਕੰਡੇ ਨਹੀਂ। ਓਨੀਂ ਦਿਨੀਂ ਹੀ ਬੀਬੀ ਲਈ ਵਰਤਮਾਨ ਅਣਸੁਖਾਵਾਂ ਬਣਨ ਲੱਗਾ। ਲੰਮੇ ਮੁਸ਼ੱਕਤਾਂ ਭਰੇ ਰਸਹੀਣ ਕੰਮਾਂ ਲੱਦੇ ਜੀਵਨ ਸਫ਼ਰ ਵਿੱਚ ਉਸ ਕੋਲ ਇੰਨਾ ਵਕਤ ਹੀ ਕਿੱਥੇ ਸੀ। ਨਾ ਕੋਈ ਚਿਣਗ, ਨਾ ਕੋਈ ਉਮੀਦ, ਬੱਸ ਕੰਮ ਤੇ ਸਿਰਫ਼ ਕੰਮ ਤੇ ਰੋਟੀ ਪਾਣੀ। ਕੰਮਾਂ ਦੱਬੀ ਜ਼ਿੰਦਗੀ ਵਿੱਚ ਬੀਬੀ ਕੋਲ ਉਦੋਂ ਨਾ ਕੋਈ ਪੀੜਾ ਸੀ, ਨਾ ਪਰੇਸ਼ਾਨੀ, ਨਾ ਕੋਈ ਘਾਟ ਸੀ, ਨਾ ਖੁੱਲ੍ਹ, ਨਾ ਬਿਮਾਰੀ ਸੀ, ਨਾ ਦਵਾ। ਪਰ ਹੁਣ ਬੁੱਢੀ ਉਮਰੇ ਉਹ ਕਈ ਜ਼ਖ਼ਮ ਹਿਰਦੇ ਵਿੱਚ ਸਾਂਭੀ ਬੈਠੀ ਸੀ, ਜੋ ਆਨੇ ਬਹਾਨੇ ਰਿਸ ਪੈਂਦੇ। ਵਿਹਲ ਤੇ ਖੁੱਲ੍ਹ ਨੇ ਖਾਂਦੀ ਪੀਂਦੀ ਬੀਬੀ ਨੂੰ ਬੇਚੈਨ ਕਰ ਮਾਰਿਆ।
ਘਰ ਦੇ ਸਭਨਾਂ ਜੀਆਂ ਦੇ ਜੀਵਨ ਵਿੱਚ ਨਵੀਂ ਹਲਚਲ ਮਚਾ, ਨਵੇਂ ਨਕੋਰ ਜਾਦੂਈ ਸੁਪਨੇ ਵਿਖਾ, ਹੱਸਦਿਆਂ ਖੇਡਦਿਆਂ ਲਾਰੇ ਲਾ ਚਰਨ ਸਿੰਘ ਪੰਮੀ ਨੂੰ ਲੈ ਉੱਡ ਗਿਆ। ਪਰ ਪਿੱਛੇ ਮੁੜ ਸਭ ਕੁਝ ਸਹਿਜ ਨਾ ਹੋ ਸਕਿਆ, ਨਾ ਵੱਡਿਆਂ ਲਈ, ਨਾ ਬੀਬੀ ਲਈ। ਨਵੀਂ ਹਿਲਜੁਲ ਸਦਕਾ ਘਰ ਦੇ ਡੋਲੇ ਤਵਾਜ਼ਨ ਨੇ ਕੰਡੇ ਖੋਰਨੇ ਸ਼ੁਰੂ ਕਰ ਦਿੱਤੇ। ਜਿਸ ਦਿਨ ਬੀਬੀ ਵੱਡਿਆਂ ਦੇ ਘਰ ਗਈ, ਮੁੜ ਸ਼ਾਮ ਤੱਕ ਨਾ ਪਰਤੀ ਤਾਂ ਰਾਤੀਂ ਖੌਪੀਏ ਫੌਜਣ ਦਾ ਕਾਕਾ ਭਿੰਦਾ ਬੀਬੀ ਨੂੰ ਸੱਦਣ ਗਿਆ, ਪਰ ਬੀਬੀ ਨੇ ਆਈ ਗਈ ਕਰ ਛੱਡੀ। ਹੁਣ ਤੱਕ ਨਾ ਕਦੇ ਬੀਬੀ ਇਕੱਲੀ ਸੁੱਤੀ ਸੀ, ਨਾ ਕਦੇ ਭਿੰਦਾ। ਓੜਕ ਉਡੀਕ ਥੱਕ ਹਾਰ ਭਿੰਦਾ ਆਪਣੇ ਮੰਜੇ ਤੋਂ ਰਜਾਈ ਪਰੇ ਧੱਕਦਿਆਂ ਮੰਮੀ ਦੇ ਮੰਜੇ 'ਤੇ ਆ ਡੁਸਕਿਆ। "ਮੰਮੀ, ਬੀਬੀ ਆਪਾਂ ਨਾਲ ਰੁੱਸ ਕਿਉਂ ਗਈ?" ਭਿੰਦੇ ਨੇ ਹਟਕੋਰੇ ਵਰਗੀ ਕੰਬਦੀ ਡੋਲਦੀ ਆਵਾਜ਼ 'ਚ ਮਸੀਂ ਪੁੱਛਿਆ। ਮੰਮੀ ਕੋਲ ਇਸ ਸਵਾਲ ਦਾ ਕੋਈ ਜਵਾਬ ਨਹੀਂ ਸੀ। "ਸੌਂ ਜਾ ਮੇਰਾ ਛਿੰਦਾ ਪੁੱਤ।" ਉਸ ਅੰਦਰਲੀ ਚੀਸ ਨੂੰ ਨੱਪਦਿਆਂ ਭਿੰਦੇ ਨੂੰ ਹਿੱਕ ਨਾਲ ਲਾਇਆ। ਭਿੰਦੇ ਤੋਂ ਵੱਡੀ ਮਨੀ ਵੀ ਹਰਾਸੀ ਉਦਾਸੀ ਪਈ ਸੀ ਤੇ ਰਾਤੀਂ ਰਜਾਈ ਵਿੱਚ ਅੱਧ ਲੇਟੀ ਅੰਗਰੇਜ਼ੀ ਦੀ ਕਾਪੀ ਵਿੱਚੋਂ ਫੀਸ ਮੁਆਫ਼ੀ ਦੀ ਅਰਜ਼ੀ ਨੂੰ ਰੱਟਾ ਲਾ ਰਹੀ ਸੀ। "ਤੂੰ ਵੀ ਸੌਂ ਜਾ ਮਨੀ ਬੱਤੀ ਬੁਝਾ ਕੇ।" ਮਾਨੋ ਫੌਜਣ ਮਨਜੀਤ ਕੌਰ ਨੂੰ ਚਾਨਣ ਤੋਂ ਡਰ ਲੱਗਦਾ ਹੋਵੇ ਤੇ ਉਹ ਹਨੇਰੇ ਵਿੱਚ ਲੁਕ ਜਾਣਾ ਚਾਹੁੰਦੀ ਹੋਵੇ। ਜਿਗਰੇ ਗੁਰਦੇ ਵਾਲੀ ਫੌਜਣ ਮਨਜੀਤ ਕੌਰ ਲਈ ਇਹ ਹੇਠੀ, ਇਹ ਨਮੋਸ਼ੀ ਅਸਹਿ ਸੀ। ਕੋਈ ਸਿਰਾ ਉਹਦੇ ਹੱਥ ਨਾ ਆਉਂਦਾ। ਸੇਵਾ, ਖ਼ਰਚ, ਮਾਣ, ਕਦੇ ਕੋਈ ਕਸਰ ਉਸ ਨੇ ਛੱਡੀ ਨਹੀਂ ਸੀ। ਆਖ਼ਰ ਖੁਨਾਮੀ ਕੀ ਹੋਈ? ਉਸ ਦਾ ਰਹਿ-ਰਹਿ ਗੱਚ ਭਰ ਆਉਂਦਾ। ਛਲਕਦੀਆਂ ਅੱਖਾਂ ਨੂੰ ਤਾਣ ਲਾ-ਲਾ ਸਾਂਭਦੀ ਬੀਬੀ 'ਤੇ ਰਹਿ-ਰਹਿ ਕੇ ਗੁੱਸਾ ਆਉਂਦਾ ਤੇ ਆਪਣੀ ਨਖੁੱਟੀ ਕਿਸਮਤ 'ਤੇ ਰੋਣਾ। ਜੇ ਐਵੇਂ ਅੱਧਵਾਟੇ ਛੱਡ ਜਾਣਾ ਸੀ ਤਾਂ। ਉਹ ਤੁਰ ਗਏ ਫੌਜੀ ਨੂੰ ਰਾਤ ਦੇ ਹਨੇਰੇ ਵਿੱਚ ਦਿਲ ਬਿੰਨ੍ਹਵਾਂ ਉਲਾਂਭਾ ਦਿੰਦੀ। ਅੰਦਰਲਾ ਵੇਗ ਲਾਵਾ ਬਣ ਫੁੱਟਿਆ ਤੇ ਉਹਨੂੰ ਜਾਪਿਆ ਉਹ ਵੀ ਕਿਸੇ ਬਾਰੂਦੀ ਸੁਰੰਗ ਦੀ ਤੰਦੀ 'ਤੇ ਆਣ ਢੁੱਕੀ ਹੋਵੇ। ਲਿਟੇ ਬਾਗੀਆਂ ਦੀ ਵਿਛਾਈ ਬਾਰੂਦੀ ਸੁਰੰਗ। ਸ੍ਰੀ ਲੰਕਾ ਵਿੱਚ ਲੜਦੀ ਭਾਰਤੀ ਫ਼ੌਜ ਅਹਿੰਸਾ ਦੇ ਪੁਜਾਰੀ ਮੁਲਕ ਦੀ ਦੂਸਰੇ ਮੁਲਕ ਲਈ ਅਹਿੰਸਕ ਜੰਗ। ਮਰਨੋਂ ਬਚ ਨਿਕਲਿਆ, ਪਰ ਸੱਜੀ ਬਾਹੋਂ ਟੁੰਡਾ ਹੋਇਆ ਫੌਜੀ ਘਰ ਪਰਤਿਆ। ਮੁਲਕ ਨੂੰ ਸਾਲਮ ਸਬੂਤੇ ਬੰਦੇ ਚਾਹੀਦੇ ਨੇ, ਕੰਡਮ ਘਰਾਂ ਨੂੰ। ਵੱਡੇ ਨੇ ਲੜ-ਭਿੜ ਕੇ ਵਾਹੀ ਅੱਡ ਕਰਾ ਲਈ। ਕਿਹੜਾ ਸ਼ਰੀਕੀ ਦਾ ਬੋਝ ਚੁੱਕੇ? ਪਰ ਫੌਜੀ ਹਾਰੀ ਮਿੱਟੀ ਦਾ ਬਣਿਆ ਹੋਇਆ ਨਹੀਂ ਸੀ। ਪਿਓ ਦੇ ਹੌਸਲੇ ਤੇ ਆਪਣੀ ਮਿਹਨਤ ਦੇ ਬਲਬੂਤੇ ਉਸ ਘਰ ਦਾ ਕਾਰੋਬਾਰ ਤੋਰ ਲਿਆ। ਪਰਾਏ ਮੁਲਕ ਦੀਆਂ ਅਣਜਾਣ ਸੁਰੰਗਾਂ 'ਚੋਂ ਬਚ ਨਿਕਲੇ ਫੌਜੀ ਨੂੰ ਜਮਦੂਤ ਉਸ ਦੇ ਘਰੇ ਆ ਟੱਕਰੇ। ਬੰਦੂਕ ਲੈਣ ਆਇਆ ਧਾੜਵੀ ਗਰੋਹ ਉਸ ਨੂੰ ਘਰੇ ਚਿੱਤ ਕਰ ਗਿਆ।
ਸਭ ਜੀਆਂ ਦੀਆਂ ਮਿੰਨਤਾਂ ਤਰਲਿਆਂ ਦੀ ਸੰਘੀ ਘੁੱਟ ਫੌਜੀ ਦੇ ਟੁੰਡ ਵਿਖਾ ਇਹ ਮਨਾਉਣ ਦੇ ਬਾਵਜੂਦ ਕਿ ਬੰਦੂਕ ਥਾਣੇ ਜਮ੍ਹਾਂ ਕਰਾ ਤੀ। ਬੇਗਾਨੀਆਂ ਬਰੂਦੀ ਸੁਰੰਗਾਂ 'ਚ ਝਕਾਨੀ ਦੇ ਬਚੇ ਫੌਜੀ ਨੂੰ ਆਪਣੇ ਘਰ ਆਪਣੇ ਧਾੜਵੀ। ਬਜ਼ੁਰਗ ਕਰਮ ਸਿੰਘ ਕੋਲੋਂ ਪੁੱਤ ਦਾ ਸਿਵਾ ਬਾਲਣਾ ਝੱਲਿਆ ਨਾ ਗਿਆ ਤੇ ਮੌਤ ਨੂੰ ਆਵਾਜ਼ਾਂ ਮਾਰਦਾ ਉਹ ਤੀਜੇ ਮਹੀਨੇ ਹੀ ਤੁਰ ਗਿਆ। ਪਿੱਛੇ ਫੌਜਣ ਮਨਜੀਤ ਕੌਰ ਤੇ ਬੀਬੀ ਦੋਵੇਂ ਵਿਧਵਾ ਰਲ-ਮਿਲ ਰੰਡੇਪਾ ਕੱਟਣ ਲਈ ਟੁੱਟੇ ਸੜੇ ਮਨੀਂ ਉੱਜੜੇ ਸੰਸਾਰ ਨਾਲ ਦਸਤ ਪੰਜਾ ਲੈਂਦੀਆਂ ਰਹੀਆਂ। ਦੋਵੇਂ ਨਿੱਕੇ ਬਾਲ ਉਹਨਾਂ ਦਾ ਫਿਕਰ ਵੀ ਬਣੇ, ਢਾਰਸ ਵੀ ਅਤੇ ਉਮੀਦ ਵੀ। ਬੀਬੀ ਦੀ ਥਾਂ ਤਾਂ ਮਨਜੀਤ ਕੌਰ ਲਈ ਇਹ ਸੜਦੇ ਭੁੱਜਦੇ ਮਾਰੂਥਲ ਵਿੱਚ ਕੱਲੀ ਖਲੋਟੀ ਬਦਲੀ ਹਾਰ ਰਹੀ ਸੀ। ਸਿਆਣੀ ਬਿਆਣੀ, ਜਾਣਦੀ ਬੁੱਝਦੀ ਬੀਬੀ ਨੂੰ ਇਹ ਕੀ ਸੁੱਝੀ। ਇੱਧਰ ਵਿਧਵਾ ਫੌਜਣ ਦੋਨੋਂ ਬੱਚਿਆਂ ਨੂੰ ਵਰਾਉਂਦੀ ਪਰਚਾਉਂਦੀ ਨਵੇਂ ਜ਼ਖ਼ਮਾਂ ਦੀ ਪੀੜ ਤੋਂ ਅਤੇ ਨਮੋਸ਼ੀ ਹੱਥੋਂ ਤੜਫਦੀ ਰਹੀ। ਉੱਧਰ ਵੱਡਿਆਂ ਦੇ ਘਰ ਇੱਕ ਚੁੱਭਵੀਂ ਚੁੱਪ, ਘੁਟਨ ਸਾਰੀ ਫ਼ਿਜ਼ਾ 'ਤੇ ਭਾਰੂ ਹੁੰਦੀ ਗਈ। ਦੋਹੇਂ ਟੱਬਰ ਆਪੋ-ਆਪਣੀ ਬਿਪਤਾ ਕਰਕੇ ਪਰੇਸ਼ਾਨ ਸਨ। ਪਰ ਬੀਬੀ ਖੁਸ਼ ਸੀ। ਉਹ ਹੁਣ ਗੇਟ ਤੱਕ ਚੱਕਰ ਮਾਰਦੀ, ਗੋਡਿਆਂ 'ਤੇ ਤੇਲ ਮਲਦੀ, ਮਾਲਿਸ਼ ਕਰਦੀ, ਧੁੱਪੇ ਦਾਨੀਆਂ ਔਰਤਾਂ ਵਾਂਗ ਬਣ-ਬਣ ਬੈਠਦੀ। ਆਏ-ਗਏ ਨਾਲ ਹੱਸ-ਹੱਸ, ਹੁੱਬ-ਹੁੱਬ ਗੱਲਾਂ ਕਰਦੀ। ਇੱਕ ਕੰਬਵੀਂ ਸ਼ਾਨ ਅਤੇ ਠਾਠ ਉਹਦੇ ਬੋਲਾਂ 'ਚ ਗੂੰਜਦੀ। ਹੁਣ ਉਹ ਕਦੇ ਗੋਡਿਆਂ ਦੇ ਦਰਦ ਜਾਂ ਅੱਖਾਂ ਦੀ ਰੜਕ ਦਾ ਰੋਣਾ ਨਾ ਰੋਂਦੀ। ਜੇ ਕੋਈ ਆਇਆ-ਗਿਆ ਹਮਦਰਦੀ ਵਜੋਂ ਪੁੱਛ ਲੈਂਦਾ ਤਾਂ, "ਲੈ, ਮੈਨੂੰ ਕੀ ਹੋਇਆ, ਚੰਗੀ ਭਲੀ ਆਂ," ਆਖ ਉਹ ਅਗਲੇ ਨੂੰ ਠਿੱਠ ਜਿਹਾ ਕਰ ਦਿੰਦੀ। ਇੱਕ ਅੱਧ ਵਾਰੀ ਵੱਡੀ ਨੂੰਹ ਨੇ ਟੇਢੇ ਢੰਗ ਨਾਲ ਗੱਲੀਂ-ਬਾਤੀਂ ਪੁੱਛਿਆ ਵੀ ਕਿ ਉਹਦਾ ਹੁਣ ਕੀ ਪ੍ਰੋਗਰਾਮ ਐ, ਪਰ ਬੀਬੀ ਧੁਨ ਦੀ ਪੱਕੀ ਸੀ, ਅਖੇ ਮੇਰਾ ਕੋਈ ਵੱਖਰਾ ਬੰਨ੍ਹ ਐ, ਤੁਹਾਡੇ ਨਾਲ ਈ ਆਂ ਕਿ। ਅੱਗੇ ਗੱਲ ਵਧਾਉਣ ਦੇ ਡਰੋਂ ਸਿਆਣੀ ਨੂੰਹ ਚੁੱਪ ਕਰ ਜਾਂਦੀ। ਬੀਬੀ ਇੰਨੀ ਕੁ ਗੱਲ ਨੂੰ ਪੂਰੀ ਸਹਿਮਤੀ ਸਮਝ ਖੁਸ਼ ਹੋ ਜਾਂਦੀ ਤੇ ਨੂੰਹ-ਪੁੱਤ ਆਪਸ ਵਿੱਚ ਖਿਝਦੇ ਬਹਿਸਦੇ। ਹਰਬੰਸ ਸਿੰਘ ਦਾ ਟੱਬਰ ਇਹਨੀਂ ਦਿਨੀਂ ਪੂਰਾ ਰੁੱਝਿਆ ਹੋਇਆ ਸੀ। ਉਹ ਬੀਬੀ ਨੂੰ ਘਰ ਸੰਭਾਲ ਨਿੱਤ ਸ਼ਹਿਰ ਜਾਂਦੇ। ਭੇਦ ਭਰੇ ਢੰਗ ਨਾਲ ਸਲਾਹਾਂ ਕਰਦੇ। ਬੀਬੀ ਉਹਨਾਂ ਨੂੰ ਬੇਵਿਲ ਹੋ ਉਡੀਕਦੀ। ਕੁਝ ਦਿਨ ਪਹਿਲਾਂ ਜਦੋਂ ਦੋ ਮੋਟੇ-ਮੋਟੇ ਉੱਤੋਂ ਹਰੇ, ਥੱਲਿਓਂ ਟਾਈਪ ਕੀਤੇ ਕਾਗਜ਼ ਹਰਬੰਸ ਸਿੰਘ ਨੇ ਬੀਬੀ ਨੂੰ ਦਸਤਖ਼ਤਾਂ ਲਈ ਦਿੱਤੇ ਤਾਂ ਬੀਬੀ ਦਾ ਜੀਅ-ਜਾਨ ਖਿੜ-ਪੁੜ ਉੱਠਿਆ ਸੀ।
ਮੰਜੇ ਤੋਂ ਗਿੱਠ-ਗਿੱਠ ਉੱਚਾ ਹੁੰਦਿਆਂ, ਉਮਲਦੇ ਚਾਅ ਨੂੰ ਮਸੀਂ-ਮਸੀਂ ਰੋਕਦਿਆਂ ਉਸ ਬੱਚੇ ਦੇ ਧੁੰਦਲ 'ਤੇ ਪੂਰਨੇ ਪਾਉਣ ਵਾਂਗ ਮੋਟਾ ਠੁੱਲ੍ਹਾ ਭਗਵਾਨ ਕੌਰ ਲਿਖਦਿਆਂ ਮਨੋ-ਮਨੀਂ ਪੁੱਤ ਨੂੰਹ ਨੂੰ ਏਡੀਆਂ ਵੱਡੀਆਂ ਅਸੀਸਾਂ ਦਿੱਤੀਆਂ ਕਿ ਉਹਦੇ ਹੰਝੂ ਵਹਿ ਤੁਰੇ। ਐਨਕ ਲਾਹ ਉਸ ਚੁੰਨੀ ਨਾਲ ਹੰਝੂ ਥਾਂਏਂ ਸੋਖ ਲਏ। ਕਾਗਜ਼ਾਂ ਦੀ ਪੂਣੀ ਵੱਟਦਿਆਂ ਹਰਬੰਸ ਸਿੰਘ ਨਿੱਕੇ ਭਰਾ ਕੁਲਵੰਤ ਸਿੰਘ ਦੇ ਵਿਹੜੇ ਤੱਕਦਿਆਂ ਮਨੋ-ਮਨੀਂ ਕਹਿ ਉੱਠਿਆ, "ਫੜ ਲਈਂ ਫੌਜਣੇ ਠੁਣ-ਠੁਣ ਗੋਪਾਲ।" ਤੇ ਬੀਬੀ ਕਿਸੇ ਅਗੰਮੀ ਖੁਸ਼ੀ 'ਚ ਆਕਾਸ਼ 'ਤੇ ਉੱਡੀ ਫਿਰਦੀ ਸਵਰਗੀ ਝੂਟੇ ਲੈ ਰਹੀ ਸੀ, ਉਹਦੀ ਜਾਣੇ ਬਲਾ। ਬੀਬੀ ਦੇ ਮਨ ਵਿੱਚ ਪਾਸਪੋਰਟ ਦੀ ਕਾਪੀ ਦਾ ਤੌਖ਼ਲਾ ਕਈ ਵਾਰੀ ਆਇਆ। ਉਸ ਨੇ ਕਈ ਵਾਰੀ ਗੱਲ ਤੋਰੀ। ਪਰ ਮਨ ਦਿਆਂ ਬੁੱਝੀ ਬੈਠੀ ਵੱਡੀ ਅੱਗਾ ਬਲਾ ਗੱਲ ਘੱਟੇ-ਕੌਡੀ ਰਲਾ ਛੱਡਦੀ। ਬੀਬੀ ਨਿੱਤ ਅੱਧ ਸੁੱਤੀ ਅੱਧ ਜਾਗਦੀ ਨਵੀਓਂ ਉਧੇੜ-ਬੁਣ ਵਿੱਚ ਉਲਝੀ ਰਹਿੰਦੀ। ਜਹਾਜ਼ੀਂ ਝੂਟੇ ਲੈਂਦੀ ਉਹ ਸੋਚਦੀ, ਉਲਟੀ ਤਾਂ ਨਾ ਆਊ? ਚੱਲ ਦਵਾ ਦੇਣਗੇ ਈ। ਹਰਬੰਸ ਸਿੰਘ ਨੂੰ ਆਖੂੰ ਗੋਲੀਆਂ ਲੈਂਦਾ ਈ ਚੱਲੇ। ਬੇਰਾਂ ਦਾ ਕੀ ਆ, ਇੱਥੇ ਕਿਹੜਾ ਘੱਟ ਖਪੀਦੈ। ਮਿਰਚਾਂ ਨਾਲੋਂ ਤਾਂ ਸੌਖਾ ਈ ਹੋਣੈ। ਕਿਹੜਾ ਕੰਡੇ ਆ, ਦਰੱਖਤ ਪਤਾ ਨਹੀਂ ਕਿੱਡੇ-ਕਿੱਡੇ ਹੋਣ। ਚੱਲ ਕੋਈ ਨਾ, ਚਰਨ ਸੁੰ ਕਹਿੰਦਾ ਸੀ ਪਾਕਿੰਗ ਦਾ ਕੰਮ ਵੀ ਐ, ਉਹੀ ਲੈ ਲੂੰ। ਬੈਠੀ-ਬੈਠੀ ਡੱਬੇ ਭਰੀ ਜਾਊਂ। ਆਉਣ-ਜਾਣ ਲੈ ਕਰ ਪੈਰ ਚੱਲਦੇ ਆ। ਕੋਹਾਂ ਸਫ਼ਰ ਕੀਤੈ, ਕਿੱਥੇ ਨਕੋਦਰ ਆ, ਵੀਹ ਆਰੀ ਤੁਰ ਕੇ ਗਈ ਆਂ, ਜਦੋਂ ਹਰਬੰਸ ਸਿੰਘ ਦਾ ਬਾਪੂ ਜੇਲ੍ਹ ਹੁੰਦਾ ਸੀ। ਇਹਨੂੰ ਕੁੱਛੜ ਚੁੱਕ ਕੇ ਹਕੀਮ ਤੋਂ ਦਵਾ ਲੈਣ। ਚਾਰ ਡਾਲੇ ਘੱਟ ਕਮਾ ਲਾਂਗੇ, ਆਪਾਂ ਬੋਝ ਨਹੀਂ ਬਣਨਾ ਕਿਸੇ 'ਤੇ। ਲੈ, ਬੋਝ ਕਾਹਦਾ, ਉੱਥੇ ਬੁੱਢਿਆਂ ਨੂੰ ਪੈਨਸ਼ਨ ਮਿਲਦੀ ਆ। ਫੇਰ ਕੰਮ ਵੀ। ਹੁੰਦਿਆਂ ਸੁੰਦਿਆਂ ਬੰਦਾ ਕਾਹਤੋਂ ਮੁਥਾਜੀ ਕਰੇ, ਜਦੋਂ ਹੱਥ ਪੈਰ ਚੱਲਦੇ ਆ। ਬੀਬੀ ਆਪਣੇ ਸੁਪਨਿਆਂ ਵਿੱਚ ਪਰਚੀ ਹੋਈ ਸੀ। ਹਰਬੰਸ ਸਿੰਘ ਦੇ ਟੱਬਰ ਨੇ ਅੰਦਰਲਾ ਭੇਤ ਨੱਪਣ ਲਈ ਪੂਰੀ ਚੁੱਪ ਧਾਰੀ ਹੋਈ ਸੀ। ਸਭ ਤਿਆਰੀਆਂ ਫੌਜੀ ਹਮਲੇ ਵਾਂਗ ਅੰਦਰ ਖਾਤੇ ਚੱਲ ਰਹੀਆਂ ਸਨ। ਬੀਬੀ ਤਾਂ ਆਪਣੇ ਆਪ ਨੂੰ ਇਸ ਭੇਤ ਭਰੇ ਕੰਮ ਵਿੱਚ ਸ਼ਾਮਲ ਹੀ ਸਮਝਦੀ ਸੀ, ਪਰ ਜਿੰਨਾਂ ਤੋਂ ਉਹ ਲੁਕੋ ਰੱਖਦੇ ਸਨ, ਉਹ ਇਹਨਾਂ ਤੋਂ ਵੀ ਵੱਧ ਜਾਣਨ ਦਾ ਦਾਅਵਾ ਕਰਦੇ। ਉਂਜ ਸਭਨਾਂ ਧਿਰਾਂ ਨੂੰ ਆਪੋ-ਆਪਣੇ ਭੇਦ ਛੁਪਾ ਲੈਣ ਦਾ ਪੂਰਾ ਭਰੋਸਾ ਸੀ। ਇੱਕ ਦਿਨ ਸਾਗ ਤੋੜਨ ਗਈ ਫੌਜਣ ਕੋਲ ਨਸ਼ੈਰੀਆਂ ਦੀ ਬਚਨੋਂ ਗੁੱਝੀਆਂ ਫੋਲਣ ਲੱਗੀ। ਮਖਿਆ ਮੁਖ਼ਤਾਰ ਹੋਰੀਂ ਤਾਂ ਫਿਰ ਚਲੇ ਚੱਲੇ ਆ ਸਾਰਾ ਟੱਬਰ ਬਾਹਰ। ਪਤਾ ਨਹੀਂ ਭੈਣੇ, ਆਪਾਂ ਕੀ ਲੈਣਾ।
ਊਂ ਹੈ ਕੁਝ ਨਾ ਕੁਝ। ਫੌਜਣ ਨੇ ਘਰ ਦੇ ਭੇਤ ਜ਼ਾਹਰ ਨਾ ਕਰਕੇ ਵੀ ਹੋਰ ਜਾਣਨ ਦੀ ਆਪਣੀ ਲੋਚਾ ਦਰਸਾਈ। ਲੈ ਤੈਨੂੰ ਨਹੀਂ ਪਤਾ, ਅਗਲਿਆਂ ਤਾਂ ਜ਼ਮੀਨ ਠੇਕੇ 'ਤੇ ਦੇ ਵੀ ਦਿੱਤੀ। ਉਹ ਸੜ ਜਾਣੀ ਲੰਬੜਾਂ ਦੇ ਮਾਰਗੇ ਦਾ। ਇਹਨਾਂ ਕਿਹੜਾ ਮੁੜਨਾ। ਬਚਨੂ ਦਾ ਟੱਬਰ ਮਾਰ ਹੱਥ ਨਾ ਆਈ ਤੋਂ ਔਖਾ ਜਾਪਦਾ ਸੀ। ਘਰ ਮੁੜੀ ਆਉਂਦੀ ਫੌਜਣ ਵੰਨ ਸੁਵੰਨੇ ਕਿਆਫੇ ਲਾਉਂਦੀ ਰਹੀ। ਹਲਾਂ ਤਾਂ ਇਹ ਚਾਲ ਐ, ਬੀਬੀ ਨੂੰ ਘਰ ਸੰਭਾਲਣ ਖਾਤਰ ਪੱਟਿਆ। ਰਾਤ ਸੌਣ ਲੱਗਿਆਂ ਛਿੰਦੇ ਨੇ ਆਵਾਜ਼ਾਰੀ ਵਿੱਚ ਪੁੱਛਿਆ, ਬੀਬੀ ਬਾਹਰ ਜਾਊ ਮੰਮੀ? ਸਾਬੀ ਹੋਰਾਂ ਦੇ? ਆਪਾਂ ਇਕੱਲੇ ਰਹਿ ਜਾਵਾਂਗੇ। ਨਹੀਂ ਨਹੀਂ, ਬੀਬੀ ਥੋੜ੍ਹੇ ਜਾਊ ਇਸ ਉਮਰੇ। ਇਸ ਬੇਤੁਕੇ ਸਵਾਲ ਦਾ ਉਸ ਕੋਲ ਇਹੀ ਜਵਾਬ ਸੀ। ਬੀਬੀ ਪੂਰੀ ਖੁਸ਼ ਸੀ। ਓਨੀਂ ਦਿਨੀਂ ਇੱਕ ਦਿਨ ਹਰਬੰਸ ਸਿੰਘ ਨੇ ਬੜੀ ਹਲੀਮੀ ਨਾਲ ਬੀਬੀ ਨੂੰ ਦੱਸਿਆ, ਬੀਬੀ ਆਪਣੇ ਵੱਲੋਂ ਤਾਂ ਆਪਾਂ ਕਾਗਜ਼ ਪੂਰੇ ਕਰਤੇ ਆ। ਕਿਸੇ ਦਿਨ ਪੁਲਿਸ ਆਊ ਪੁੱਛਗਿੱਛ ਕਰਨ, ਡਾਕਟਰੀ ਹੋਣੀ ਐ ਅਜੇ। ਤਗੜੇ ਹੋ ਜੋ। ਲੈ ਜੰਮ ਜੰਮ ਆਵੇ ਪੁਲਿਸ, ਆਪਾਂ ਨੂੰ ਕੀ ਡਰ, ਆਪਾਂ ਕੋਈ ਚੋਰੀ ਚਕਾਰੀ ਕੀਤੀ ਆ? ਬੀਬੀ ਨੇ ਹੁੱਬ ਕੇ ਕਿਹਾ। ਫਿਰ ਆਪਣੇ ਆਪ ਹੀ ਅਣਪੁੱਛੇ ਸਵਾਲਾਂ ਦੇ ਜਵਾਬ ਦੇਣ ਲੱਗੀ। ਲੈ ਸਾਡੇ ਵੇਲੇ ਨਿੱਕੇ ਹੁੰਦਿਆਂ ਦਾ ਵਿਆਹ ਕਰ ਦਿੰਦੇ ਸੀ। ਲੈ ਮੈਨੂੰ ਵਿਆਹ ਦਾ ਭੋਰਾ ਚੇਤਾ ਨਹੀਂ। ਮੁਕਲਾਵੇ ਦੀ ਮਾੜੀ ਮਾੜੀ ਸੁਰਤ ਆ। ਅੱਜ ਕੱਲ੍ਹ ਤਾਂ ਤਰੀਕਾਂ ਹੀ ਤਰੀਕਾਂ ਬਸ। ਖੌਰੇ ਉਹ ਵਿਆਹ ਸਰਟੀਫਿਕੇਟ ਬਾਰੇ ਚਿੰਤਾਤੁਰ ਹੋ ਉੱਠੀ। ਪਿਛਲੇ ਦੋ ਕੁ ਦਿਨਾਂ ਤੋਂ ਵੱਡਿਆਂ ਘਰ ਧੀ ਜਵਾਈਆਂ ਦੀ ਆਵਾਜਾਈ ਵਧੀ ਹੋਈ ਸੀ। ਦਿਨੇ ਤਾਂ ਨੇੜਲੇ ਰਿਸ਼ਤੇਦਾਰ ਵੀ ਆਏ। ਸਾਰੇ ਚਾਂਬਲ-ਚਾਂਬਲ ਗੱਲਾਂ ਕਰਦੇ ਰਹੇ। ਕੰਮਕਾਰ ਦੀਆਂ ਸਰਸਰੀ ਗੱਲਾਂ ਸਾਰੇ ਭੇਦ ਰੱਖ ਕੇ ਕੀਤੀਆਂ ਗਈਆਂ। ਜਦੋਂ ਸਭ ਥਾਉਂ-ਥਾਈਂ ਚਲੇ ਗਏ ਅਤੇ ਬੀਬੀ ਵੀ ਥੱਕ ਹਾਰ ਕੇ ਸੌਣ ਲਈ ਉੱਠੀ ਤਾਂ ਸਾਰੇ ਟੱਬਰ ਨੇ ਖੁੱਲ੍ਹ ਕੇ ਗੱਲਾਂ ਕੀਤੀਆਂ। ਨਾਲ-ਨਾਲ ਸਾਮਾਨ ਸਾਂਭਣ ਦੀ ਫੁਰਤੀ ਵਿਖਾਈ ਗਈ। ਦੇਰ ਰਾਤ ਤੱਕ ਫ਼ੋਨ ਦੀਆਂ ਘੰਟੀਆਂ ਵੱਜਦੀਆਂ ਰਹੀਆਂ, ਬੱਤੀਆਂ ਜਗਦੀਆਂ ਰਹੀਆਂ ਤੇ ਹਾਸੇ ਠਹਾਕੇ ਸੁਣਦੇ ਰਹੇ। ਵੱਡੇ ਤੜਕੇ ਬੀਬੀ ਦੀ ਜਾਗ ਖੜਾਕੇ ਨਾਲ ਖੁੱਲ੍ਹੀ ਤਾਂ ਉਸ ਨੂੰ ਲੱਗਾ ਜਿਵੇਂ ਉਹਨਾਂ ਦੇ ਵਿਹੜੇ ਕੋਈ ਜਹਾਜ਼ ਆ ਉਤਰਿਆ ਹੋਵੇ। ਮੁੜ-ਮੁੜ ਖੜਕੇ-ਦੜਕੇ ਦੀ ਆਵਾਜ਼ ਸੁਣ ਕਈ ਪੁੱਠੇ ਸਿੱਧੇ ਤੌਖਲੇ ਲੈ ਉਹ ਬਾਹਰ ਨਿਕਲੀ ਤਾਂ ਵਿਹੜੇ ਵਿੱਚ ਬਰਾਂਡੇ ਕੋਲ ਖੜ੍ਹੀ ਵੈਨ ਦੇਖ ਕੇ ਭੌਂਚੱਕੀ ਰਹਿ ਗਈ। ਵੈਨ ਦੀ ਡਿੱਗੀ ਵਿੱਚ ਭਾਰੇ-ਭਾਰੇ ਵੱਡੇ ਸੂਟਕੇਸ ਟਿਕਾਏ ਜਾ ਰਹੇ ਸਨ। ਵੱਡੇ ਤੜਕੇ ਇੰਨੀ ਜਲਦੀ ਇਵੇਂ ਚੁੱਪ-ਚਪੀਤੇ ਉਹ ਕੁਝ ਸੁਣ ਸੋਚ ਨਾ ਸਕੀ।
ਉਸ ਦਾ ਮਨ ਚਿੱਤ ਬੇਜਾਨ ਹੁੰਦਾ ਗਿਆ। ਜੋ ਉਸ ਦੀ ਸਮਝ ਪੈ ਰਿਹਾ ਸੀ, ਉਹ ਪੁੱਛ ਨਹੀਂ ਸੀ ਰਹੀ ਅਤੇ ਜੋ ਕੁਝ ਉਹ ਪੁੱਛਣਾ ਚਾਹੁੰਦੀ ਸੀ, ਪੁੱਛ ਨਹੀਂ ਸੀ ਸਕਦੀ। ਜਦੋਂ ਬੀਬੀ ਦੀ ਸੁਰਤ ਪਰਤੀ ਤਾਂ ਸਾਰੇ ਚਾਹ ਪੀ ਅੱਗੜ-ਪਿਛੜ ਬਾਹਰ ਨਿਕਲ ਰਹੇ ਸਨ। ਵੱਡੀ ਵੱਡੇ ਦਲਾਨਾਂ ਨੂੰ ਤਾਲਾ ਲਾ ਚਾਬੀਆਂ ਦਾ ਗੁੱਛਾ ਪਰਸ ਵਿੱਚ ਪਾ ਰਹੀ ਸੀ। ਬੈਠਕ ਦੀ ਅਰਲ ਅੜਾ ਬੀਬੀ ਵੱਲ ਮੱਥਾ ਟੇਕਣ ਲਈ ਔਲਦੀ ਉਹ ਬੋਲੀ, "ਜੇ ਦਿਲ ਕਰੇ ਬੀਬੀ ਇੱਧਰ ਰਹਿ ਲਈਂ, ਨਹੀਂ ਜਿਵੇਂ ਠੀਕ ਸਮਝੇਂ। ਮਹਿਤਪੁਰ ਵਾਲੀ ਭੈਣ ਪਿੱਛੋਂ ਸਭ ਸੰਭਾਲ ਕਰ ਲੂ।" ਆਖ ਉਹ ਵੈਨ ਵੱਲ ਤੁਰਦੀ ਬਣੀ। ਆਲਾ-ਟਾਲਾ ਕਰਦਾ ਸਾਬੀ ਵੀ ਬੀਬੀ ਨੂੰ ਮੱਥਾ ਟੇਕ ਗਿਆ। ਬੀਬੀ ਦੇ ਮੂੰਹੋਂ ਨਿਕਲਦੀ ਬੁੜਬੁੜ ਪਤਾ ਨਹੀਂ ਕਿਹੜਾ ਮੰਤਰ ਉਚਾਰ ਰਹੀ ਸੀ ਕਿ ਉਹਦਾ ਜੇਠਾ ਪੁੱਤ ਉਸ ਦੀ ਬਚਦੀ ਜੜ ਉਸ ਕੋਲ ਆ ਖੱਬਾ ਮੋਢਾ ਭੋਰਾ ਕੁ ਨਿਵਾਉਂਦਿਆਂ ਬੋਲਿਆ, "ਬੀਬੀ, ਐਡਾ ਜੁਗਾੜ ਛੱਡ ਕੇ ਜਾਣ ਨੂੰ ਜੀਅ ਤਾਂ ਨਹੀਂ ਕਰਦਾ, ਸਾਬੀ ਕਰਕੇ ਚੱਲੇ ਆਂ, ਨਹੀਂ ਤਾਂ।" ਹਰਬੰਸ ਸਿੰਘ ਬੀਬੀ ਦੇ ਬੰਸ ਦੀਆਂ ਬਾਹਰਲੇ ਮੁਲਕ ਜੜ੍ਹਾਂ ਲਾਉਣ ਲਈ ਬੇਤਾਬ ਸੀ। ਬੀਬੀ ਦਾ ਕੰਬਦਾ ਡੋਲਦਾ ਹੱਥ ਅਸੀਸ ਦੇਣ ਲਈ ਉੱਠਿਆ ਸੀ ਜਾਂ ਆਪਣੀ ਕਾਪੀ ਖਾਤਰ, ਹਾਲ ਦੀ ਘੜੀ ਤਾਂ ਉਹ ਅੱਧ ਵਿਚਾਲੇ ਲਟਕ ਰਿਹਾ ਸੀ। ਹਰਬੰਸ ਸਿੰਘ ਬਿਨਾਂ ਪਿਆਰ ਲਏ ਹੀ ਵੈਨ ਵਿੱਚ ਜਾ ਬੈਠਿਆ ਅਤੇ ਬੀਬੀ ਦੇ ਮੂੰਹ 'ਤੇ ਧੂੰਆਂ ਸੁੱਟਦੀ ਵੈਨ ਗੇਟ ਪਾਰ ਕਰ ਗਈ। ਅੱਧ ਵਿਚਕਾਰੋਂ ਟੁੱਕੇ ਵਿਹੜੇ ਦੇ ਵਿਚਕਾਰ ਖੜ੍ਹੀ ਬੀਬੀ ਮਾਘ ਦੀ ਹੱਡ ਠਾਰਦੀ ਠੰਡ ਨਾਲ ਕੰਬ ਰਹੀ ਸੀ ਜਾਂ ਦਮ ਤੋੜ ਰਹੇ ਰੰਗੀਲੇ ਸੁਪਨਿਆਂ ਦੇ ਮਾਰੂ ਵਿਸਫੋਟ ਕਰਕੇ। ਘਰ ਦੇ ਸੁੰਨੇ ਵਿਹੜੇ 'ਚ ਸਰਘੀ ਵੇਲੇ ਦੀ ਲਾਲ-ਲਾਲ ਲਹੂ ਰੰਗੀ ਲੋਚ ਬੇਜਾਨ ਖੜ੍ਹੀ ਬੀਬੀ ਨੂੰ ਕਾਲਜੇ ਬਿੰਨਵੀਂ ਪੀੜ ਨੇ ਝੰਬ ਸੁੱਟਿਆ। ਇਸ ਉੱਜੜੇ ਘਰ ਵਾਂਗ ਉਸਦਾ ਹੁਣ ਕੌਣ ਸੀ? ਕਦੇ ਸੰਵਰੇ ਸਤਿਕਾਰੇ ਇਸ ਘਰ 'ਚ ਕੰਮੀ ਰੁੱਝੀ ਥੱਕੀ ਵੀ ਠਾਠ ਨਾਲ ਜੀਵੀ ਸੀ ਉਹ। ਤੇ ਹੁਣ? ਫੌਜਣ ਨਲਕੇ ਤੋਂ ਬਾਲਟੀ ਧੋ ਬਲਦੇ ਚੁੱਲ੍ਹੇ 'ਤੇ ਪਏ ਪਤੀਲੇ 'ਚੋਂ ਨਿੱਘਾ ਪਾਣੀ ਪਾ ਧਾਰ ਕੱਢਣ ਡੰਗਰਾਂ ਦੇ ਕੋਠੇ ਵੱਲ ਜਾ ਰਹੀ ਸੀ। ਬੀਬੀ ਨੂੰ ਜਾਪਿਆ ਉਸ ਦੀ ਸਾਰੀ ਉਮਰ ਦੀ ਖੱਟੀ ਕਮਾਈ ਬੁੱਢੀ ਮਾਈ ਦੇ ਝਾਟੇ ਵਾਂਗ ਉੱਡ-ਪੁੱਡ ਗਈ ਹੋਵੇ। ਉਹ ਸੁੰਨੇ ਠਰੇ ਉੱਜੜੇ ਵਿਹੜੇ ਵਿਚਕਾਰ ਡਰਨਿਹਾਰ ਖੜ੍ਹੀ ਸੀ। ਤੇ ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੋ ਜਾਂਦੀ ਹੈ। ਸ਼ੁਕਰੀਆ।